ਵੱਲੋਂ ਬੈਰੀਕੇਡਿੰਗ ਕੀਤੀ ਹੋਈ ਆ ਤੇ ਜਿੱਥੇ ਉਹਨਾਂ ਨੂੰ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਬਾਰਡਰ ਏਰੀਆ ਜਿੱਥੇ ਆ ਪੂਰੇ ਖੜੇ ਆ ਅਸੀਂ, ਅੱਗੇ ਇਸ ਤੋਂ ਬਾਅਦ ਚੰਡੀਗੜ੍ਹ ਪੈ ਜਾਂਦਾ। ਇੱਥੇ ਪੰਜਾਬ ਪੁਲਿਸ ਵੱਲੋਂ ਜਿਹੜਾ ਵੱਡੀ ਗਿਣਤੀ 'ਚ ਪੰਜਾਬ ਭਰ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਪਹੁੰਚੇ ਨੇ, ਉਹਨਾਂ ਨੂੰ ਇੱਥੇ ਰੋਕ ਲਿਆ ਗਿਆ। ਗੱਲਬਾਤ ਆ ਜਿਹੜਾ ਉਹ ਸਿਲਸਿਲਾ ਜਾਰੀ ਆ ਤੇ ਦੂਜੇ ਪਾਸੇ ਅਗਲਾ ਜਿਹੜਾ ਬੈਰੀਕੇਡ ਆ ਅੱਗੇ ਚੰਡੀਗੜ੍ਹ ਦਾ ਜਿਹੜਾ ਪੁਲਿਸ ਵੱਲੋਂ ਬੈਰੀਕੇਡ ਉਹ ਵੀ ਜਿਹੜੀ ਸਖਤ ਕੀਤੀ ਹੋਈ ਆ। ਜਿਹੜੀ ਆ ਉੱਥੇ ਜਿਹੜੀ ਆ ਤੁਸੀਂ ਨਾਲ ਉਹਨਾਂ ਵੱਲੋਂ ਇੱਕ ਚੇਤਾਵਨੀ ਬੋਰਡ ਵੀ ਬਕਾਇਦਾ ਤੌਰ ਤੇ ਲਿਖਿਆ ਹੋਇਆ ਕਿ ਚੰਡੀਗੜ੍ਹ ਸ਼ਹਿਰ ਦੇ ਵਿੱਚ ਦਫਾ ਇੱਕ ਸੌ ਚੁਤਾਲੀ ਲੱਗੀ ਹੋਈ ਆ ਤੇ ਇਹਨੂੰ ਲੈ ਕੇ ਜਿਹੜਾ ਅੱਗੇ ਜਿਹੜਾ ਕੋਈ ਪੰਜ ਜਾਂ ਪੰਜ ਤੋਂ ਜ਼ਿਆਦਾ ਆਦਮੀ ਅੱਗੇ ਨਾ ਜਾਣ ਜਾਂ ਇਕੱਠਾ ਹੋਣਾ ਜਿਹੜਾ ਗੈਰ ਕਾਨੂੰਨੀ ਆ, ਜਿਸ ਨੂੰ ਲੈ ਕੇ ਸਖਤ ਜਿਹੜੀਆਂ ਹਦਾਇਤਾਂ ਨੇ ਉਹ ਪਹਿਲਾਂ ਦਿੱਤੀਆਂ ਹੋਈਆਂ ਨੇ। ਜੇਕਰ ਇਸ ਤੋਂ ਬਾਅਦ ਵੀ ਜਿਹੜੇ ਪ੍ਰਦਰਸ਼ਨਕਾਰੀ ਅੱਗੇ ਵੱਧਦੇ ਨੇ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਪੁਲਿਸ ਨੂੰ ਜਿਹੜਾ ਐਕਸ਼ਨ ਕਰਨਾ ਪੈਂਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਵੱਲੋਂ ਪੂਰੀ ਜਿਹੜੀ ਆ ਤਿਆਰੀ ਕੀਤੀ ਹੋਈ ਆ, ਵਾਟਰ ਕੈਨਨ ਉਹ ਖੜੀ ਆ ਤੇ ਟਿੱਪਰ ਵੀ ਜਿਹੜੇ ਜਿਹੜੇ ਪੂਰੀ ਤਰ੍ਹਾਂ ਭਰ ਕੇ ਜਿਹੜੇ ਉੱਥੇ ਰੱਖੇ ਹੋਏ ਨੇ ਤਾਂ ਕਿ ਜਿਹੜੇ ਪ੍ਰਦਰਸ਼ਨਕਾਰੀ ਜੇਕਰ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕੇ। ਬੈਰੀਕੇਡਿੰਗ ਕੀਤੀ ਹੋਈ ਆ ਤੇ ਜਿੱਥੇ ਉਹਨਾਂ ਨੂੰ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਬਾਰਡਰ ਏਰੀਆ ਜਿੱਥੇ ਆ ਪੂਰੇ ਖੜੇ ਆ ਅਸੀਂ, ਅੱਗੇ ਇਸ ਤੋਂ ਬਾਅਦ ਚੰਡੀਗੜ੍ਹ ਪੈ ਜਾਂਦਾ। ਇੱਥੇ ਪੰਜਾਬ ਪੁਲਿਸ ਵੱਲੋਂ ਜਿਹੜਾ ਵੱਡੀ ਗਿਣਤੀ 'ਚ ਪੰਜਾਬ ਭਰ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਪਹੁੰਚੇ ਨੇ, ਉਹਨਾਂ ਨੂੰ ਇੱਥੇ ਰੋਕ ਲਿਆ ਗਿਆ। ਗੱਲਬਾਤ ਆ ਜਿਹੜਾ ਉਹ ਸਿਲਸਿਲਾ ਜਾਰੀ ਆ ਤੇ ਦੂਜੇ ਪਾਸੇ ਅਗਲਾ ਜਿਹੜਾ ਬੈਰੀਕੇਡ ਆ ਅੱਗੇ ਚੰਡੀਗੜ੍ਹ ਦਾ ਜਿਹੜਾ ਪੁਲਿਸ ਵੱਲੋਂ ਬੈਰੀਕੇਡ ਉਹ ਵੀ ਜਿਹੜੀ ਸਖਤ ਕੀਤੀ ਹੋਈ ਆ। ਜਿਹੜੀ ਆ ਉੱਥੇ ਜਿਹੜੀ ਆ ਤੁਸੀਂ ਨਾਲ ਉਹਨਾਂ ਵੱਲੋਂ ਇੱਕ ਚੇਤਾਵਨੀ ਬੋਰਡ ਵੀ ਬਕਾਇਦਾ ਤੌਰ ਤੇ ਲਿਖਿਆ ਹੋਇਆ ਕਿ ਚੰਡੀਗੜ੍ਹ ਸ਼ਹਿਰ ਦੇ ਵਿੱਚ ਦਫਾ ਇੱਕ ਸੌ ਚੁਤਾਲੀ ਲੱਗੀ ਹੋਈ ਆ ਤੇ ਇਹਨੂੰ ਲੈ ਕੇ ਜਿਹੜਾ ਅੱਗੇ ਜਿਹੜਾ ਕੋਈ ਪੰਜ ਜਾਂ ਪੰਜ ਤੋਂ ਜ਼ਿਆਦਾ ਆਦਮੀ ਅੱਗੇ ਨਾ ਜਾਣ ਜਾਂ ਇਕੱਠਾ ਹੋਣਾ ਜਿਹੜਾ ਗੈਰ ਕਾਨੂੰਨੀ ਆ, ਜਿਸ ਨੂੰ ਲੈ ਕੇ ਸਖਤ ਜਿਹੜੀਆਂ ਹਦਾਇਤਾਂ ਨੇ ਉਹ ਪਹਿਲਾਂ ਦਿੱਤੀਆਂ ਹੋਈਆਂ ਨੇ। ਜੇਕਰ ਇਸ ਤੋਂ ਬਾਅਦ ਵੀ ਜਿਹੜੇ ਪ੍ਰਦਰਸ਼ਨਕਾਰੀ ਅੱਗੇ ਵੱਧਦੇ ਨੇ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਪੁਲਿਸ ਨੂੰ ਜਿਹੜਾ ਐਕਸ਼ਨ ਕਰਨਾ ਪੈਂਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਵੱਲੋਂ ਪੂਰੀ ਜਿਹੜੀ ਆ ਤਿਆਰੀ ਕੀਤੀ ਹੋਈ ਆ, ਵਾਟਰ ਕੈਨਨ ਉਹ ਖੜੀ ਆ ਤੇ ਟਿੱਪਰ ਵੀ ਜਿਹੜੇ ਜਿਹੜੇ ਪੂਰੀ ਤਰ੍ਹਾਂ ਭਰ ਕੇ ਜਿਹੜੇ ਉੱਥੇ ਰੱਖੇ ਹੋਏ ਨੇ ਤਾਂ ਕਿ ਜਿਹੜੇ ਪ੍ਰਦਰਸ਼ਨਕਾਰੀ ਜੇਕਰ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕੇ। ਬੈਰੀਕੇਡਿੰਗ ਕੀਤੀ ਹੋਈ ਆ ਤੇ ਜਿੱਥੇ ਉਹਨਾਂ ਨੂੰ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਬਾਰਡਰ ਏਰੀਆ ਜਿੱਥੇ ਆ ਪੂਰੇ ਖੜੇ ਆ ਅਸੀਂ, ਅੱਗੇ ਇਸ ਤੋਂ ਬਾਅਦ ਚੰਡੀਗੜ੍ਹ ਪੈ ਜਾਂਦਾ। ਇੱਥੇ ਪੰਜਾਬ ਪੁਲਿਸ ਵੱਲੋਂ ਜਿਹੜਾ ਵੱਡੀ ਗਿਣਤੀ 'ਚ ਪੰਜਾਬ ਭਰ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਪਹੁੰਚੇ ਨੇ, ਉਹਨਾਂ ਨੂੰ ਇੱਥੇ ਰੋਕ ਲਿਆ ਗਿਆ। ਗੱਲਬਾਤ ਆ ਜਿਹੜਾ ਉਹ ਸਿਲਸਿਲਾ ਜਾਰੀ ਆ ਤੇ ਦੂਜੇ ਪਾਸੇ ਅਗਲਾ ਜਿਹੜਾ ਬੈਰੀਕੇਡ ਆ ਅੱਗੇ ਚੰਡੀਗੜ੍ਹ ਦਾ ਜਿਹੜਾ ਪੁਲਿਸ ਵੱਲੋਂ ਬੈਰੀਕੇਡ ਉਹ ਵੀ ਜਿਹੜੀ ਸਖਤ ਕੀਤੀ ਹੋਈ ਆ। ਜਿਹੜੀ ਆ ਉੱਥੇ ਜਿਹੜੀ ਆ ਤੁਸੀਂ ਨਾਲ ਉਹਨਾਂ ਵੱਲੋਂ ਇੱਕ ਚੇਤਾਵਨੀ ਬੋਰਡ ਵੀ ਬਕਾਇਦਾ ਤੌਰ ਤੇ ਲਿਖਿਆ ਹੋਇਆ ਕਿ ਚੰਡੀਗੜ੍ਹ ਸ਼ਹਿਰ ਦੇ ਵਿੱਚ ਦਫਾ ਇੱਕ ਸੌ ਚੁਤਾਲੀ ਲੱਗੀ ਹੋਈ ਆ ਤੇ ਇਹਨੂੰ ਲੈ ਕੇ ਜਿਹੜਾ ਅੱਗੇ ਜਿਹੜਾ ਕੋਈ ਪੰਜ ਜਾਂ ਪੰਜ ਤੋਂ ਜ਼ਿਆਦਾ ਆਦਮੀ ਅੱਗੇ ਨਾ ਜਾਣ ਜਾਂ ਇਕੱਠਾ ਹੋਣਾ ਜਿਹੜਾ ਗੈਰ ਕਾਨੂੰਨੀ ਆ, ਜਿਸ ਨੂੰ ਲੈ ਕੇ ਸਖਤ ਜਿਹੜੀਆਂ ਹਦਾਇਤਾਂ ਨੇ ਉਹ ਪਹਿਲਾਂ ਦਿੱਤੀਆਂ ਹੋਈਆਂ ਨੇ। ਜੇਕਰ ਇਸ ਤੋਂ ਬਾਅਦ ਵੀ ਜਿਹੜੇ ਪ੍ਰਦਰਸ਼ਨਕਾਰੀ ਅੱਗੇ ਵੱਧਦੇ ਨੇ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਪੁਲਿਸ ਨੂੰ ਜਿਹੜਾ ਐਕਸ਼ਨ ਕਰਨਾ ਪੈਂਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਵੱਲੋਂ ਪੂਰੀ ਜਿਹੜੀ ਆ ਤਿਆਰੀ ਕੀਤੀ ਹੋਈ ਆ। ਵਾਟਰ ਕੈਨਨ ਉਹ ਖੜੀ ਆ ਤੇ ਟਿੱਪਰ ਵੀ ਜਿਹੜੇ ਜਿਹੜੇ ਪੂਰੀ ਤਰ੍ਹਾਂ ਭਰ ਕੇ ਜਿਹੜੇ ਉੱਥੇ ਰੱਖੇ ਹੋਏ ਨੇ, ਤਾਂ ਕਿ ਜਿਹੜੇ ਪ੍ਰਦਰਸ਼ਨਕਾਰੀ ਜੇਕਰ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕੇ।